ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਉਮੀਦ ਹੈ ਵੀ ਸਾਰੇ ਠੀਕ ਠਾਕ ਹੋਣਗੇ ਤੇ ਬਹੁਤ ਵਧੀਆ ਹੋਣਗੇ। ਠੰਡ ਹੋ ਗਈ ਸਟਾਰਟ, ਸਿਆਲ ਹੋ ਗਿਆ ਵਾ ਸ਼ੁਰੂ। ਮਾੜੀ ਮਾੜੀ ਹੁਣ ਜਿਹੜੀ ਧੁੱਪ ਚੜ੍ਹਦੀ ਆ, ਬੜੀ ਵਧੀਆ ਲੱਗਦੀ ਆ। ਤੇ ਹੋਰ ਸੁਣਾਓ, ਠੀਕ ਠਾਕ ਸਾਰੇ? ਤੇ ਸਾਰੇ ਵੀਰਾਂ ਦੇ ਭੈਣਾਂ ਦੇ ਮੈਸੇਜ ਆਉਣ ਡੇ ਸੀਗੇ ਵੀ ਤੁਹਾਡੇ ਘਰ ਕੀ ਹੋਇਆ ਵਾ, ਮੁੰਡਾ ਹੋਇਆ ਕਿ ਕੁੜੀ, ਚੁਟਕਾ ਆਇਆ ਕਿ ਚੁਟਕੀ, ਫਤਿਹ ਦੀ ਚੁਟਕੀ ਆਈ ਹੈ ਜਾਂ ਸਾਡਾ ਚੁਟਕਾ ਆਇਆ। ਤੇ ਚਲੋ ਅੱਜ ਤੁਹਾਨੂੰ ਦੱਸਦੇ ਹਾਂ ਆਪਾਂ। ਆਪਾਂ ਪਤਾ ਕਿਉਂ ਨਹੀਂ ਦੱਸਣ ਡੇ ਅਸਲ 'ਚ, ਲਓ ਸੁੱਖ ਵੀ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਵਧੀਆ ਠੀਕ ਠਾਕ? ਆਪਾਂ ਵੀ ਠੀਕ ਠਾਕ ਆ ਤੇ ਬਸ ਵਿਹਲੇ ਬੈਠੇ ਆ। ਬਾਬਾ ਜੀ ਨੇ ਡਿਊਟੀ ਨਵੀਂ ਲਾਈ ਆ, ਉਹ ਭੁਗਤਾਉਣ ਡਏ ਆ ਆਪਣੀ।
ਹੂੰ, ਦਵਾਈ ਖਾ ਲਈ ਤੇ ਲੰਮੇ ਪੈ ਗਏ।
ਦਵਾਈ ਖਾ ਲਈ, ਲੰਮੇ ਪੈ ਲਈਏ।
ਰੋਟੀ ਖਾ ਲਈ, ਲੰਮੇ ਪੈ ਗਏ।
ਕੀ ਕਰਾਂ ਹੁਣ ਮੈਂ? ਬਾਅਦ ਸਾਰੀ ਉਮਰ ਪਹਿਲਾਂ ਵੀ ਕੰਮ ਹੀ ਕੀਤਾ, ਅਗਾੜੀ ਵੀ ਸਾਰੀ ਉਮਰ ਹੁਣ ਕੰਮ ਹੀ ਕਰਨਾ ਵਾ। ਥੋੜਾ ਟਾਈਮ ਬਾਬਾ ਜੀ ਕਹਿੰਦੇ ਅੱਜ ਰੈਸਟ ਕਰੋ ਤੇ ਰੈਸਟ ਵੀ ਕਰਨੀ ਜ਼ਰੂਰੀ ਹੈ।
ਹੂੰ। ਹਾਂ, ਤੇ ਬੜੇ ਸੁੱਖ ਮੈਸੇਜ ਆਉਣ ਡੇ ਆ ਨਾ।
ਮੈਸੇਜ ਆਉਣ ਡਏ ਸੀ ਵੀ ਦੱਸੋ ਕੀ ਆਇਆ ਵਾ, ਮੁੰਡਾ ਹੋਇਆ ਵਾ, ਕੁੜੀ ਹੋਈ ਆ। ਦੱਸਣਾ ਤੇ ਆਪਾਂ ਤੁਹਾਨੂੰ ਪਤਾ ਹੈ ਹੀ, ਵਲੌਗ 'ਚ ਪਤਾ ਲੱਗਣਾ ਸੀ, ਕਿੰਨਾ ਕੁ ਚਿਰ ਬੰਦਾ ਲੁਕਾ ਲੂਗਾ। ਪਰ ਦੱਸਿਆ ਪਤਾ ਕਿਉਂ ਨਹੀਂ ਕਿ ਹੁਣ ਹਨਾ ਜਿੱਦਣ ਸਾਰੇ ਸਾਡੇ ਟੀਮ ਮੈਂਬਰ ਆਏ ਆ, ਇੱਕੋ ਦਿਨ ਹੀ ਗਏ ਸੀ ਸਾਰੇ ਹਨਾ, ਕੋਈ ਮਤਲਬ ਪਹਿਲੋਂ ਆ ਗਿਆ, ਕੋਈ ਬਾਅਦ ਚ ਆ ਗਿਆ, ਇੱਕੋ ਦਿਨ।
ਹੂੰ।
ਉਹ ਫਿਰ ਵਲੌਗ ਜਿਹੜੇ ਸੀ ਨਾ ਸਾਡੇ, ਉਹ ਤਿੰਨੇ ਇੱਕੋ ਦਿਨ ਹੀ ਬਣੇ ਆ।
ਹਾਂ, ਬਲੌਗ ਬਣੇ ਸੀ ਤੇ ਚਲੋ ਅਪਲੋਡ ਵੀ ਆਪਾਂ ਨਾਲ ਦੀ ਨਾਲ ਹੀ ਕਰ ਲਈ ਤੇ ਆਪਾਂ ਸੋਚਿਆ ਚੱਲ ਪਹਿਲਾਂ ਇਹ ਪਬਲਿਕ ਕਰਦੇ ਆ।
ਫਿਰ ਹੀ ਉਹ
ਦੱਸਣਾ ਤੇ ਹੈਗਾ ਹੀ ਆ, ਦੱਸਣ ਤੋਂ ਬਗੈਰ ਤੇ ਰਿਹਾ ਵੀ ਨਹੀਂ ਜਾਣਾ ਹਨਾ।
ਰਹਿ ਨਹੀਂ ਜਾਣਾ। ਤੇ ਉਹ ਵਲੌਗ ਇਸ ਕਰਕੇ ਇੱਕੋ ਦਿਨ ਹੀ ਬਣ ਗਏ ਸੀ ਤੇ ਫਿਰ ਉਹ ਪਬਲਿਕ ਆਪਾਂ ਫਿਰ ਤਾਂ ਹੀ ਰੈਗੂਲਰ ਕਰਤੇ ਵੀ ਛੇ ਛੇਤੀ ਉਹ ਪਬਲਿਕ ਹੋ ਜਾਣ ਤੇ ਫਿਰ ਆਪਾਂ ਦੱਸੀਏ।
ਹੂੰ। ਹੂੰ।
ਦੱਸਣ
ਨਾਲੇ ਇੰਨਾ ਕੁ ਤੇ ਲੁਕਾ ਚਾਹੀਦਾ ਵੀ ਆ।
ਸਸਪੈਂਸ ਵੀ ਜ਼ਰੂਰੀ ਆ। ਆਪਾਂ ਇੰਨੇ ਚਿਰ ਵੇਟ ਕੀਤੀ, ਤੁਸੀਂ ਵੀ ਥੋੜੀ ਜਿਹੀ ਕਰੋ ਹੁਣ।
ਹਾਂ। ਹਾਂ।
ਵੇਖ ਲਓ ਵੀ ਮਹਾਰਾਜ ਨੇ ਪਰਦਾ ਪਾਇਆ। ਵੇਖ ਲਓ, ਮਾਂ ਕੋਲੋਂ ਬੱਚਾ ਹੁੰਦਾ ਵਾ, ਪਰ ਮਾਂ ਨੂੰ ਹੀ ਨਹੀਂ ਪਤਾ ਹੁੰਦਾ ਕਿ ਮੇਰੇ ਕੋਲੋਂ ਕੀ ਆ।
ਹਾਂ, ਨੌ ਮਹੀਨੇ ਵੀ ਨਹੀਂ ਸਾਨੂੰ ਨਹੀਂ ਪਤਾ ਲੱਗਾ ਵੀ ਕੀ ਆ।
ਕੀ ਆ।
ਹਾਂ।
ਹਨਾ ਵੇਖ ਲਓ, ਮਹਾਰਾਜ ਨੇ ਪਰਮਾਤਮਾ ਦੇ ਸਾਰਾ ਕੁਝ ਵੇਖ ਲਓ ਕੀ ਕਿੱਦਾਂ ਬੱਚੇ ਨੂੰ ਅੰਦਰ ਸਾਰਾ ਕੁਝ ਪਹੁੰਚਾਉਂਦਾ, ਪਰਦਾ ਰੱਖਦਾ, ਅੰਦਰ ਰੱਖਦਾ।
ਹੂੰ, ਕੁਦਰਤ।
ਕੁਦਰਤ ਇੱਥੋਂ ਹੀ ਵੇਖ ਲਓ ਮੰਨੀ ਜਾਂਦੀ ਵੀ ਕੁਦਰਤ।
ਹੂੰ, ਤਿੰਨ ਦਿਨ ਆਪਾਂ ਬੱਚਾ ਠੀਕ ਨਹੀਂ ਸੀ ਤੇ ਮਸ਼ੀਨ ਚਲਾਇਆ ਤੇ ਡਾਕਟਰਾਂ ਨੇ ਇੱਕ ਦਿਨ ਦਾ ਲੈਂਦੇ ਹੀ ਦਸ ਬਾਰਾਂ ਹਜ਼ਾਰ ਰੁਪਈਆ, ਮਤਲਬ ਕਿ ਲਾ ਲਓ ਤੁਸੀਂ ਤੀਹ ਪੈਂਤੀ ਹਜ਼ਾਰ ਰੁਪਈਆ ਲੱਗ ਗਿਆ।
ਹਮ।
ਤੇ ਨੌ ਮਹੀਨੇ ਵਾਹਿਗੁਰੂ ਨੇ ਜਿੱਦਾਂ ਇੱਕ ਰੁਪਈਆ ਨਹੀਂ ਲਿਆ ਤੇ ਅੰਦਰ ਕਿਹੜੇ ਹਿਸਾਬ ਨਾਲ ਰੱਖਿਆ, ਕਿੱਦਾਂ ਉਹਨੂੰ ਰੋਟੀ ਪਾਣੀ ਮਿਲਦਾ ਰਿਹਾ, ਕਿੱਦਾਂ ਉਹਨੂੰ ਜੋ ਉਹਨੂੰ ਰੋਟੀ ਪਾਣੀ ਦਵਾਈ ਦਾਰੂ ਜੋ ਚਾਹੀਦਾ ਕਿੱਦਾਂ ਮਿਲਦਾ ਹੈ।
ਕਾਫੀ ਤੇ ਇੱਕ ਰੁਪਈਆ ਨਹੀਂ ਸਾਡੇ ਕੋਲ ਲਏ। ਹਾਂ। ਹਾਂ, ਮਸ਼ੀਨ 'ਚ ਲੱਗਣ ਦੇ ਵੱਖਰੇ ਤੇ ਦਵਾਈਆਂ ਮੰਗਾਉਂਦੇ ਸੀ ਉਹ ਵੱਖਰੀਆਂ। ਤੇ ਮਹਾਰਾਜ ਵੇਲਾ ਅੰਦਰ ਸਾਰਾ ਕੁਝ ਬੱਚੇ ਨੂੰ ਪਹੁੰਚਾਉਂਦਾ ਬਿਨਾਂ ਸਾਡੇ ਕੋਲ ਰੁਪਈਆ ਲਿਆ।
ਹਾਂ।
ਤੇ ਆਪਾਂ ਵੇਲਾ ਜਦੋਂ ਬੱਚਾ ਅੰਦਰ ਹੁੰਦਾ, ਬੱਚਾ ਵੀ ਕਹਿੰਦੇ ਵੀ ਅਰਦਾਸਾਂ ਕਰਦਾ ਵਾ ਵੀ ਮਹਾਰਾਜ ਮੈਨੂੰ ਬਾਹਰ ਕੱਢ, ਮੈਂ ਤੇਰਾ ਸਿਮਰਨ ਕਰਾਂ, ਤੇਰਾ ਨਾਮ ਧਿਆਵਾਂ, ਹਨਾ।
ਤੇ ਪਰ ਵੇਖ ਲਓ ਬਾਅਦ ਵਿੱਚ ਆਪਾਂ ਦੁਨੀਆਦਾਰੀ ਚ ਵਿੱਚ ਵੀ ਇਦਾਂ ਦੇ ਜਾਂਦੇ ਆ, ਹੋਰ ਪਾਸੇ ਹੋ ਜਾਂਦੇ ਆ।
ਹੋਰ ਪਾਸੇ ਉਲਝ ਜਾਂਦੇ ਹਾਂ।
ਪਰ ਮੈਂ ਕਹਿੰਦੀ ਕਿ ਮੇਰਾ ਟਾਈਮ ਜਿਹੜਾ ਸੀ ਬੜਾ ਹੀ ਮਤਲਬ ਵਧੀਆ ਰਿਹਾ ਕਿ ਮੈਂ ਰੱਬ ਦੇ ਨਾਲ ਨਾਲ ਦੂਣਾ ਜੁੜੀ ਸੀ। ਬਾਬਾ ਜੀ ਨੇ ਮੈਨੂੰ ਆਪਣੇ ਵਧੀਆ ਆਪੇ ਬੈਠੇ ਹੁਣ ਵੀ ਸਿਮਰਨ ਕਰੀਦਾ ਵਾ, ਪਹਿਲਾਂ ਵੀ ਬਾਬਾ ਜੀ ਆਪਾਂ ਡਰ ਨਾਲ ਹੀ ਬੰਦਾ ਪਾਠ ਕਰਦਾ ਆ ਕਿ ਪਾਠ ਕਰੀਏ ਹਨਾ, ਸਾਡੇ ਬੱਚੇ 'ਚ ਵਧੀਆ ਵਧੀਆ ਗੁਣ ਆਉਣਗੇ, ਭਗਤੀ ਵਾਲਾ ਹੋਊਗਾ, ਰੱਬ ਦੇ ਨਾਮ ਵਾਲਾ ਹੋਊਗਾ।
ਹੂੰ ਹੂੰ ਭਲਵਾਨ ਹੋਊਗਾ।
ਮੈਂ ਨਹੀਂ ਕਿ ਭਲਵਾਨ ਹੋਊ, ਬੜਾ ਵਧੀਆ ਜਿਹਾ ਟਾਈਮ ਇਹ ਵੀ, ਬੱਚਾ ਵੀ ਨਿਡਰ ਹੋਵੇ, ਰੱਬ ਦੇ ਨਾਮ ਵਾਲਾ ਹੋਵੇ।
ਹੂੰ ਤੇ ਸਾਰੇ ਕਹਿਣ ਡੇ ਆਪਾਂ ਖਿੱਚ ਗਏ ਆ ਵੀ ਤੁਸੀਂ ਦੱਸਣ ਨਹੀਂ ਡਏ, ਦੱਸਣ ਨਹੀਂ ਡਏ।
ਹਮ।
ਦੱਸਣਾ ਤੇ ਹੈ ਹੀ ਆ, ਇਦਾਂ ਦੀ ਗੱਲ ਤਾਂ ਨਹੀਂ ਵੀ ਨਹੀਂ ਦੱਸਣਾ।
ਕੱਲ ਤੁਹਾਨੂੰ ਮੈਂ ਦੱਸਣ ਨਹੀਂ, ਕਿਸੇ ਨੇ ਕਮੈਂਟ ਕੀਤਾ ਸੀ ਵੀ ਸੁੱਖ ਤੇਰੇ ਸੱਚੀ ਬੇਬੀ ਹੋਇਆ ਵਾ? ਵੀ ਝੂਠ ਕਿ ਝੂਠ ਬੋਲਣ ਕਿਸੇ ਨੇ ਮੇਰੇ ਵਰਗੇ ਨੇ ਹੋਰ ਖਿੱਚ ਕੇ ਕਮੈਂਟ ਕੀਤਾ, ਗਿਫਟ ਫੜੀ ਜਾਂਦੇ ਆ ਬਸ ਇਹ ਦੱਸਦੇ ਹੈ ਨਹੀਂ ਆ।
ਆਹੋ, ਤੁਹਾਡੇ ਸੱਚੀ ਨਿਆਣਾ ਹੋਇਆ ਵਾ।
ਤੇ ਅੱਗੋਂ ਭੈਣ ਭਰਾ ਹੀ ਜਵਾਬ ਦੇਣ ਵਾਲੇ ਹੁੰਦੇ ਆ ਕਿ ਭੈਣ ਭਰਾ ਨੇ ਜਵਾਬ ਦਿੱਤਾ ਕਿ ਹਨਾ ਉਹਨਾਂ ਉਹ ਮਿਲਦੇ ਵਰਤਦੇ ਉਹਨਾਂ ਨੂੰ ਗਿਫਟ ਆਉਣ ਡਏ ਆ ਤੇ ਤੁਹਾਨੂੰ ਕੀ ਹੁੰਦਾ ਵਾ? ਜਿਹੜੇ ਗਿਫਟ ਲੈਣੇ ਆ ਪਿਆਰ ਵੀ ਆਪਣੇ ਸਿਰ ਭਾਰ ਹੁੰਦਾ ਵਾ ਇੱਕ। ਅੱਜ ਆਪਾਂ ਜੇ ਲੈਣ ਡਏ ਆ ਨਾ ਤੇ ਕੱਲ ਨੂੰ ਸਾਨੂੰ ਦੇਣੇ ਵੀ ਪੈਣੇ ਆ।
ਇਹ ਤੇ ਗੱਲ ਹੈਗੀ, ਦੇਣੇ ਵੀ ਪੈਣਾ ਹੀ ਆ।
ਜ਼ਰੂਰੀ ਨਹੀਂ ਕਿ ਆਪਾਂ ਲਿਫਾਫੇ ਫੜ ਫੜ ਪਿਆਰ ਫੜ ਫੜ ਆਪਣੇ ਕੋਲ ਰੱਖਣ ਡਏ ਆ, ਉਹ ਸਾਡੇ ਸਿਰ ਭਾਰ ਹੋਣ ਡਿਆ ਦੂਣਾ।
ਹੂੰ
ਅੱਜ ਆਪਾਂ ਜੇ ਲਵਾਂਗੇ ਤੇ ਅਗਲੇ ਨੂੰ ਸਾਨੂੰ ਦੂਣਾ ਕਰਕੇ ਮੋੜਨਾ ਪੈਂਦਾ ਵਾ।
ਹੂੰ ਹੁਣ ਵੇਖ ਹਾਂ, ਉਹ ਅਮਨ ਦੀਦੀ ਹੋਣੀ ਕਿੱਥੋਂ ਆਏ ਤੇ ਸੂਹੇ ਮੁਕੇਰੀਆਂ ਤੋਂ ਵਿਚਾਰੇ ਹਨਾ।
ਕਿੱਥੋਂ ਤੇ ਮੈਂ ਤੁਹਾਨੂੰ ਉਦੋਂ ਦੀ ਕਹਿਣ ਡਈ ਸਾਬੀ, ਹੁਣ ਬਸ ਜਦੋਂ ਆਪਣਾ ਸਵਾ ਮਹੀਨਾ ਹੁੰਦਾ ਉਹਨਾਂ ਕੋਲ ਜਾਣਾ, ਉਹਨਾਂ ਕੋਲੋਂ ਜਾਣਾ, ਮਤਲਬ ਇਹ ਸਾਡੇ ਸਿਰ ਭਾਰ ਹੋ ਜਾਂਦਾ ਵਾ।
ਹੂੰ ਹੂੰ
ਚੀਜ਼ ਫੜਨੀ ਬੜੀ ਸੌਖੀ ਹੈ ਪਰ ਗਾੜੀ ਜਿਹੜੀ ਮੋੜਨੀ ਹੁੰਦੀ ਨਾ ਉਹ ਵੀ ਬੜੀ ਔਖੀ ਹੁੰਦੀ ਹੈ।
ਹੁਣ ਰਘਵੀਰ ਹੋਣੀ ਆ, ਮਨਪ੍ਰੀਤ ਹੋਣੀ ਆ, ਕਿੰਨੇ ਬਿਜੀ ਵਿਚਾਰੇ ਟਾਈਮ ਕੱਢ ਕੇ ਆਏ।
ਟਾਈਮ ਕੱਢ ਕੇ ਆਏ ਹਨਾ, ਸਾਰਿਆਂ ਦਾ ਹੁਣ ਆਪਣਾ ਆਪਣਾ ਟਾਈਮ ਨਹੀਂ ਲੱਗਦਾ ਬੰਦੇ ਕੋਲ।
ਹਾਂ। ਹੂੰ
ਹਾਂਜੀ।
ਆ ਵੇਖੋ ਆਵਾਜ਼ ਆਉਣ ਡਈ ਆ।
ਹਾਂ। ਤੇ
ਤੇ ਸਾਰਿਆਂ ਨੇ ਵਲੌਗ ਵੇਖਿਆ ਹੀ ਆ ਵੀ ਜਦੋਂ ਸੁੱਖ ਨੂੰ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ, ਆਪਰੇਸ਼ਨ ਹੋਣ ਲੱਗਾ ਏ, ਦੰਦ ਤੇ ਕੱਢਦੀ ਗਈ ਸੀ।
ਦੰਦ ਕੱਢਦੀ ਗਈ,
ਫਤਿਹ ਕਿੱਦਾਂ ਦਰਵਾਜ਼ੇ ਨਾਲ ਲੱਗ ਲੱਗ ਕੇ ਆਵਾਜ਼ਾਂ ਸੁਣਦਾ ਏ।
ਆਵਾਜ਼ਾਂ ਸੁਣਦਾ ਹੈ।
ਜਦੋਂ ਪਹਿਲੀ ਆਵਾਜ਼ ਆਈ ਨਾ, ਫਤਿਹ ਨੇ ਸੁਣ ਲਈ, ਉਦੋਂ ਮੈਂ ਵਲੌਗ ਨਹੀਂ ਬਣਾਇਆ।
ਹਾਂ
ਪਾਪਾ ਪਾਪਾ ਆਵਾਜ਼ ਆ ਗਈ ਅੰਦਰੋਂ, ਕਿੰਨੀ ਤੇਜ਼ ਆਵਾਜ਼ ਆਈ ਅੰਦਰੋਂ।
ਹਾਂ
ਮੈਂ ਕਿਹਾ ਉਹ ਆ ਗਈ ਆਵਾਜ਼।
ਹਾਂ।
ਫੇਰ ਮੈਂ ਵਲੌਗ ਬਣਾਇਆ। ਪਹਿਲਾਂ ਤੇ ਉਹਨੇ ਉਹ ਰਿਕਾਰਡ ਹੀ ਨਹੀਂ ਹੋਇਆ ਜੋ ਉਹਨੇ ਕਿਹਾ ਸੀ,
ਤੁਹਾਨੂੰ ਮੈਂ ਕਿਹਾ ਸੀ ਨਿੱਕੇ ਨਿੱਕੇ ਮੂਮੈਂਟ ਰਿਕਾਰਡ ਕਰਿਓ, ਬਾਅਦ ਚ ਮੈਂ ਵੇਖੂੰਗੀ ਫਤਿਹ ਦੇ ਰਿਐਕਸ਼ਨ। ਤੁਸੀਂ ਵੀ ਉਦਾਂ ਦੇ ਹੀ ਗਾੜੀ।
ਫਿਰ ਉਹ ਨਹੀਂ ਹੋਈ ਰਿਕਾਰਡ। ਪਰ ਫਤਿਹ ਨੇ ਬੜੀ ਵਧੀਆ ਗੱਲ ਕੀਤੀ, ਪਾਪਾ ਪਾਪਾ ਅੰਦਰੋਂ ਆਵਾਜ਼ ਆ ਗਈ ਉਹ।
ਹਾਂ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਮੈਂ ਬਾਅਦ ਚ ਹੁਣ ਵੇਖਿਆ ਸੀ ਕਿ ਫਤਿਹ ਕੀ ਕਰਨ ਡਿਆ ਸੀ ਬਾਹਰ, ਬਿਲਕੁਲ ਬੂਹੇ ਨਾਲ ਚਿੰਬੜਿਆ, ਉਹਦਾ ਵੱਸ ਨਹੀਂ ਚੱਲਣ ਡਿਆ, ਨਹੀਂ ਤਾਂ ਆਪਰੇਸ਼ਨ ਥੀਏਟਰ ਚ ਉਹਨੇ ਕਹਿਣਾ ਮੈਨੂੰ ਨਾਲ ਹੀ ਵੜੋ।
ਹਾਂ।
ਚਲੋ ਪਰਮਾਤਮਾ ਨੇ ਜੋ ਵੀ ਸੋਚਦਾ ਵਾ ਬੜਾ ਵਧੀਆ ਸੋਚਦਾ ਵਾ।
ਹੂੰ
ਬਾਕੀ ਹੁਣ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿੰਨੇ ਕਿਹਾ ਸੀ ਵੀ ਬੁਆਏ ਆ ਤੇ ਕਿੰਨੇ ਕਿਹਾ ਸੀ, ਗੈਸ ਕਿਹਦਾ ਕਿਹਦਾ ਸਹੀ ਤੇ ਕਿੰਨੇ ਕਿਹਾ ਸੀ ਗਰਲ ਵਾ
ਹਾਂ, ਕਿੰਨੇ ਕਿਹਾ ਸੀ ਮੁੰਡਾ, ਕਿੰਨੇ ਕਿਹਾ ਸੀ ਕੁੜੀ ਆ।
ਕੁੜੀ ਆ।
ਹਾਂ
ਕਮੈਂਟ ਜ਼ਰੂਰ ਕਰਿਓ ਵੀ ਕਿਹਦਾ ਗੈਸ ਸਹੀ ਨਿਕਲਿਆ ਤੇ ਕਿਹਦਾ ਗਲਤ ਨਿਕਲਿਆ ਵਾ।
ਹਾਂ, ਕਿਉਂਕਿ ਬੜੇ ਕਮੈਂਟ ਆਏ, ਕਈਆਂ ਦੇ ਕਮੈਂਟ ਆਏ ਵੀ ਕੁੜੀ ਹੋਈ, ਕਈਆਂ ਦੇ ਕਮੈਂਟ ਆਏ ਵੀ ਇਹ ਮੁੰਡਾ ਵਾ, ਹਨਾ।
ਮੇਰਾ ਤੇ ਆਪਣਾ ਗੈਸ ਗਲਤ। ਹਾਂ, ਬੜਿਆਂ ਨੇ ਵਧਾਈ। ਸਾਡੀ ਤੇ ਆ ਡਿਲੀਵਰੀ ਹੋਣ ਤੋਂ ਪਹਿਲਾਂ ਮੈਨੂੰ ਦਸ ਪੰਦਰਾਂ ਦਿਨ ਦੇ ਪਹਿਲਾਂ ਦੇ ਮੈਸੇਜ ਆਉਣ ਡੇ ਇੰਸਟਾਗ੍ਰਾਮ ਤੇ, ਜਿੰਨਾ ਕੋ WhatsApp ਦਾ ਨੰਬਰ ਆ WhatsApp ਤੇ ਆਉਣ ਡੇ ਸੀ, ਕੀ ਹੋਇਆ ਤੁਹਾਡੇ, ਕੀ ਹੋਇਆ, ਤੁਸੀਂ ਦੱਸਣ ਨਹੀਂ ਡੇ, ਤੇ ਉਦੋਂ ਤੇ ਹਜੇ ਕੁਛ ਵੀ ਨਹੀਂ ਸੀ ਹੋਇਆ।
ਹੂੰ
ਸਾਰਿਆਂ ਨੂੰ ਚਾਅ ਸੀ, ਸਾਡੇ ਵਾਂਗੂ ਸਾਰੇ ਭੈਣ ਭਰਾਵਾਂ ਨੂੰ ਵੀ ਚਾਅ, ਜਿਹੜੇ ਪਿਆਰ ਦਿੰਦੇ ਆ ਦਿਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ
ਇੰਨਾ ਸਾਰੇ ਵਧੀਆ ਵਧੀਆ ਸਾਰਿਆਂ ਨੇ ਵਧਾਈਆਂ ਦਿੱਤੀਆਂ, ਦਿਲੋਂ ਧੰਨਵਾਦ ਕਿ ਸਾਡੇ ਨਾਲ ਤਾਂ ਆਪਾਂ ਤੇ ਆਪਣੇ ਬੱਚੇ ਨੂੰ ਪਿਆਰ ਦੇਣਾ ਹੀ ਦੇਣਾ, ਸਾਡੇ ਨਾਲ ਸਾਰੇ ਭੈਣ ਭਰਾਵਾਂ ਨੇ ਬੜਾ ਵਧੀਆ ਪਿਆਰ ਦਿੱਤਾ ਸਾਰਿਆਂ ਨੇ।
ਹੂੰ ਦੇਣਾ ਨਹੀਂ ਹੋਰ।
ਆਹੋ।
ਹਾਂ,
ਚਲੋ ਦੱਸੋ ਹੁਣ ਫਿਰ ਕੀ ਹੋਇਆ?
ਕੀ ਦਸੀਏ? ਹੋਇਆ ਹੋਇਆ ਤੇ ਜੋ ਹੋਇਆ ਉਹ ਸਤਾਉਣ ਡਿਆ ਵਾ।
ਹਾਂ,
ਅੱਛਾ, ਇਹਦੀ ਮੈਂ ਇੱਕ ਆਦਤ ਦੱਸਦਾ ਇਹਨੂੰ ਨਾ, ਜਿੱਦਾਂ ਆਪਾਂ ਜਦੋਂ ਘਰ ਆ ਗਏ ਨਾ,
ਤੁਸੀਂ ਦੱਸ ਹੀ ਦਿੱਤਾ ਸਤਾਉਣ ਡਿਆ ਵਾ।
ਆਹੋ ਚਲੋ ਉਹ ਵੀ ਦੱਸ ਦਿੰਨੇ ਆ ਵੀ ਸਾਡੇ ਘਰ ਹੋਇਆ ਵਾ ਬੇਬੀ, ਮੁੰਡਾ ਮੁੰਡਾ ਆਇਆ ਸਾਡੇ ਘਰ, ਭਲਵਾਨ ਜੀ ਆਏ ਸਾਡੇ ਘਰ।
ਵੀ ਬੇਬੀ ਬੁਆਏ ਮੁੰਡਾ। ਹਾਂ, ਭਲਵਾਨ ਜੀ।
ਤੇ ਇਹਨੂੰ ਇੰਨੀ ਇਦਾਂ ਦੀ ਆਦਤ ਪੈ ਗਈ, ਜਿੱਦਾਂ ਇਹਨੂੰ ਕਿਹੜੀ ਆਪਾਂ ਵਾਲੇ ਫੜ ਕੇ ਪਾਈ ਆਦਤ, ਇੱਕ ਵਾਰੀ ਚੁੱਕਿਆ ਨਾ ਵਾ ਤੇ ਦੂਸਰੀ ਵਾਰੀ ਇਹ ਜਿੱਦਾਂ ਸ਼ਾਮਾਂ ਨੂੰ
ਹਾਂਜੀ। ਹਾਂ, ਬਸ ਆਪਾਂ ਜਦੋਂ ਹਸਪੀਟਲ ਤੋਂ ਆਏ ਗੱਡੀ 'ਚ ਘਰ ਹੀ ਲਿਆਂਦਾ ਚੁੱਕ ਕੇ।
ਹਾਂ ਘਰ ਹੀ ਲੈਂਦਾ ਚੁੱਕ ਕੇ, ਉਸ ਤੋਂ ਬਾਅਦ 'ਚ ਸੁੱਤਾ ਦਸ ਮਿੰਟ, ਫਿਰ ਉੱਠ ਕੇ ਰੋਣ ਲੱਗ ਪਿਆ। ਜਦੋਂ ਇਹਨੂੰ ਚੁੱਕ ਲੈਂਦੇ ਉਦੋਂ ਚੁੱਪ ਕਰ ਲੈਂਦਾ। ਆ ਵੇਖੋ ਹੁਣ ਡੈ ਪਿਆ।
ਚੁੱਪ ਸ਼ਾਬ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਦਾ ਗੈਸ ਸਹੀ ਸੀ ਤੇ ਕਿਹਦਾ ਗਲਤ ਸੀ।
ਹੂੰ
ਪਰ ਮੈਂ ਤੇ ਮੇਰਾ ਮੁੰਡਾ ਨੌ ਮਹੀਨੇ ਮਹਾਰਾਜ ਗਾੜੀ ਆਪਾਂ ਜਿੱਥੇ ਗੁਰਦੁਆਰਾ ਸਾਹਿਬ ਜਾਂਦੇ, ਜਿੱਥੇ ਵੀ ਜਾਂਦੇ ਸੀ, ਸ਼ਹੀਦਾਂ ਸਾਹਿਬ ਵੀ ਗਏ, ਸਾਰੇ ਥਾਂ ਅਰਦਾਸ ਕਰਾਉਂਦੇ ਰਹੇ ਕਿ ਬਾਬਾ ਜੀ ਸਾਨੂੰ ਧੀ ਦੀ ਦਾਤ ਬਖਸ਼ਿਓ।
ਹੂੰ
ਚਲੋ ਬਾਬਾ ਜੀ ਨੇ ਪੁੱਤਰ ਦੀ ਦਾਤ ਬਖਸ਼ੀ, ਉਹਦੇ ਵਾਸਤੇ ਵੀ ਸ਼ੁਕਰਾਨਾ।
ਮਤਲਬ ਮਤਲਬ ਫਤਿਹ ਦੀ ਗੱਲ ਝੂਠੀ ਪੈ ਗਈ ਯਾਰ।
ਫਤਿਹ ਦੀ ਤੇ ਉਹਦੀ ਮਾਂ ਦੀ।
ਹਾਂ, ਜਦੋਂ ਜਦੋਂ ਫਤਿਹ ਜਦੋਂ ਦੱਸਤਾ ਨਾ ਵੀ ਫਤਿਹ ਕਾਕਾ ਹੋਇਆ ਈ, ਚੁਟਕਾ ਹੋਇਆ ਈ, ਆਂਦਾ ਚੱਲ ਪਾਪਾ ਕੋਈ ਗੱਲ ਨਹੀਂ, ਹੁਣ ਮੈਂ ਕੋਈ ਗੱਲ ਨਹੀਂ ਵੀਰ ਨਾਲ ਖੇਡ ਲਿਆ ਕਰੂੰ, ਫਿਰ ਭੈਣ ਨਾਲ ਨਹੀਂ ਤੇ।
ਆਪਾਂ ਨਾ ਭੈਣ ਨਾਲ ਨਹੀਂ ਤੇ ਤੇ ਕੀ ਹੋਰ ਮੈਂ ਦੱਸਣ ਲੱਗੀ ਸੀ, ਜਦੋਂ ਆਪਰੇਸ਼ਨ ਥੀਏਟਰ 'ਚ ਗਏ ਆ, ਮੈਂ ਵੀ ਆਪਣੇ ਪਿੰਕ ਪਿੰਕੀ ਡਰੈਸ ਲੈ ਕੇ ਗਈ ਸੂਟ, ਫਤਿਹ ਵੀਰ ਨੂੰ ਵੀ ਆਪਾਂ ਪਿੰਕ ਹੀ ਸੂਟ ਪਾ ਕੇ ਖੜਿਆ ਸੀ।
ਹਾਂ,
ਤੇ ਨਰਸਾਂ ਅੰਦਰ ਕਹਿੰਦੀਆਂ ਵੀ ਤਿਆਰੀ ਤੇ ਤੁਸੀਂ ਪੂਰੀ ਆਏ ਸੀ ਵੀ ਕੁੜੀ ਦੀ ਚ, ਪਰ ਤੁਹਾਡੀ ਮਾਂ ਪੁੱਤਾਂ ਦੀ ਆਸ ਨਹੀਂ ਪੂਰੀ ਹੋਈ।
ਆਸ ਨਹੀਂ ਪੂਰੀ ਹੋਈ। ਨਹੀਂ, ਮਾਂ ਪੁੱਤਾਂ ਦੀ ਇਹ ਨਹੀਂ ਵੀ ਤੇਰੀ ਇਕੱਲੀ ਦੋਵਾਂ ਦੀ ਆਸ ਹੀ, ਆਸ ਮੈਨੂੰ ਵੀ ਸੀਗਾ ਵੀ ਚਲੋ ਕੁੜੀ ਹੋ ਜੇ, ਪਰ ਮੈਨੂੰ ਇਦਾਂ ਗੈਸ ਹੁੰਦਾ, ਮੈਂ ਇਹਨੂੰ ਕਹਿੰਦਾ ਨਹੀਂ, ਮੈਂ ਨਹੀਂ ਸੁੱਖ ਮੁੰਡਾ ਹੋਣਾ ਹੀ ਉਹ।
ਤਿਆਰੀ ਮੁੰਡਾ ਤੇ ਮੈਂ ਤੇ ਫਤਿਹ ਪੂਰੀ ਛੋਟੀ ਨਹੀਂ।
ਤੇ ਫਤਿਹ ਨੇ ਮੈਨੂੰ ਮੁੱਕੀਆਂ ਮਾਰਨੀਆਂ ਜਦੋਂ ਮੈਂ ਇੰਨੀ ਗੱਲ ਕਹਿਣੀ, ਪਾਪਾ ਜੇ ਆਹ ਗੱਲ ਕਹੀ ਨਾ ਤੇ ਇਲਾਜ ਕਰ ਦੂੰਗਾ। ਉਹਨੇ ਮੇਰੇ ਕੋਲ ਸਿੱਖ ਲੈਣਾ, ਮੈਂ ਕਹਿ ਦੇਣਾ ਤੇਰਾ ਇਲਾਜ ਕਰਨਾ ਹੀ ਓ, ਪਾਪਾ ਤੁਹਾਡਾ ਇਲਾਜ ਕਰ ਦੂੰਗਾ।
ਹਮ। ਤੇ ਆਪਾਂ ਪੂਰੇ ਨੌ ਮਹੀਨੇ ਗੈਸ ਮਾਰਦੇ ਰਹੇ ਵੀ ਨਹੀਂ ਕੁੜੀ ਆਉਣੀ ਆ, ਮੇਰੀ ਤੇ ਫਤਿਹ ਦੀ ਸ਼ਰਤ ਸੀ ਵੀ ਕੁੜੀ ਆ ਤੇ ਕੁੜੀ ਆ।
ਹੂੰ ਆ ਵੇਖ ਲਓ ਹੁਣ ਚੁੱਕ ਲਿਆ ਨਾ ਇਹਨੂੰ ਤੇ ਬਸ ਭਲਵਾਨ ਜੀ ਚੁੱਪ ਕਰ ਗਏ ਆ।
ਹਮ ਹਮ ਹਮ
ਹਾਂ, ਤੇ ਮਾੜੇ ਮਾੜੇ ਹੰਗਾਰੇ ਜੇ ਭਾਂਡਿਆ ਹੁਣ ਇਹਨੂੰ ਚਾਹੀਦਾ ਦੁੱਧੂ, ਕਿਉਂਕਿ ਰਾਤ ਸੁੱਖ ਤੇ ਸੁੱਤੀ ਰਹਿੰਦੀ ਆ ਤੇ ਮੈਂ ਵਿਚਾਰਾ ਦੋਵਾਂ ਦੋਵਾਂ ਘੰਟਿਆਂ ਬਾਅਦ ਉੱਠ ਕੇ ਦੁੱਧ ਬਣਾ ਕੇ ਪਿਆਲ ਕੇ ਗੋਦੀ 'ਚ ਪਾ ਕੇ ਫੇਰ ਸਵਾਲ ਕੇ।
ਹਾਂਜੀ। ਹੂੰ। ਹਾਂ, ਮੇਰੀ ਗੱਲ ਸੁਣੋ, ਝੂਠ ਨਾ ਬੋਲੋ, ਜੇ ਮੈਂ ਅੱਠ ਵਜੇ ਮੇਰੀ ਅੱਖ ਲੱਗਦੀ ਨਾ, ਪੂਰੇ ਦਸ ਵਜੇ ਜਾਂ ਪੰਜ ਦਸ ਮਿੰਟ ਰਹਿੰਦੇ ਜਾਗ ਆ ਜਾਂਦੀ ਹੈ ਵੀ ਦੋ ਘੰਟੇ ਹੋ ਚੱਲੇ, ਕਾਕੇ ਦਾ ਦੁੱਧ ਦਾ ਟਾਈਮ ਹੋ ਗਿਆ ਜੇ।
ਹੂੰ।
ਆਪਣੇ ਆਪ ਦੋ ਦੋ ਘੰਟੇ ਬਾਅਦ ਮੇਰੀ ਅੱਖ ਖੁੱਲ ਜਾਂਦੀ ਹੈ ਵੀ ਬੱਚੇ ਦਾ ਦੁੱਧ ਦਾ ਟਾਈਮ ਹੋ ਗਿਆ ਕਾਕੇ ਵੀ ਦਾ।
ਕਿਉਂਕਿ ਡਾਕਟਰ ਨੇ ਜਦੋਂ ਇਹ ਲੱਗਾ ਸੀ ਨਾ ਮਸ਼ੀਨ 'ਚ ਤੇ ਦੇਣ ਲੱਗੇ ਸੀ ਜਦੋਂ ਇਹਨੂੰ ਵਾਪਸ ਸਾਨੂੰ, ਤੇ ਉਦੋਂ ਉਹਨੇ ਕਿਹਾ ਸੀ ਡਾਕਟਰ ਨੇ ਵੀ ਖਾਸ ਕਰਕੇ ਦੁੱਧ ਜਿਹੜਾ ਦੋ ਦੋ ਘੰਟੇ ਬਾਅਦ ਪਿਆਲਣਾ ਹੀ ਪਿਆਲਣਾ, ਦੇਣਾ ਹੀ ਦੇਣਾ ਵਾ, ਜ਼ਰੂਰੀ ਆ।
ਹੂੰ। ਦੇਣਾ ਜ਼ਰੂਰੀ ਹੈ। ਹਾਂ, ਤੇ ਬਾਕੀ ਆਪਾਂ ਜਿਹੜਾ ਨਾਮ ਆ ਉਹ ਫਤਿਹਵੀਰ ਦੇ ਨਾਲ ਰਲਦਾ ਮਿਲਦਾ ਹੀ ਰੱਖਿਆ ਵਾ।
ਨਾਮ ਹੀ ਸੁਣ ਕੇ ਦੱਸਿਓ ਵੀ ਸਾਰਿਆਂ ਨੂੰ ਕਿੱਦਾਂ ਦਾ ਲੱਗਾ।
ਉਹ ਤੁਹਾਨੂੰ ਆਪਾਂ ਅਗਲੇ ਵਲੌਗ 'ਚ ਦੱਸਾਂਗੇ।
ਅਗਲੇ ਵਲੌਗ 'ਚ ਦੱਸਾਂਗੇ ਵਧੀਆ ਵਧੀਆ। ਮੈਂ ਤਾਂ ਕਹਿੰਦਾ ਦੱਸ ਦਈਏ ਕਿ ਨਹੀਂ?
ਨਹੀਂ, ਅਗਲੇ ਵਲੌਗ 'ਚ ਦੱਸਦੇ।
ਚਲੋ ਅਗਲੇ ਵਲੌਗ 'ਚ ਦੱਸਾਂਗੇ। ਨਾਮ ਬਹੁਤ ਵਧੀਆ ਰੱਖਿਆ ਵਾ।
ਨਾ ਮਾੜਾ ਜਿਹਾ ਗੈਸ ਲਾ ਲੈਂਦਾ ਨਾ ਸਾਰਿਆਂ ਨੂੰ।
ਹਾਂ, ਨਾਂ ਰੱਖਿਆ ਵਾ ਆਪਾਂ ਫਤਿਹਵੀਰ ਤੋਂ ਬਾਅਦ 'ਚ ਜੋ ਤੁਸੀਂ ਗੈਸ ਲਾਓ ਵੀ ਕੀ ਰੱਖਿਆ ਹੋਊਗਾ, ਕਿਉਂਕਿ ਉਹ ਨਾਂ ਨਾ ਮੇਰੇ ਹਿਸਾਬ ਨਾਲ ਵੈਸੇ ਜਿੱਦਾਂ ਲਾ ਲਓ ਸੌ ਚੋਂ ਅੱਸੀ ਪਰਸੈਂਟ ਨਾਂ ਜਿੱਦਾਂ ਲੋਕਾਂ ਨੇ ਰੱਖੇ ਹੁੰਦੇ ਆ, ਉਹ ਮਹਾਂ ਸੌ ਚੋਂ ਤੀਹ ਕੁ ਪਰਸੈਂਟ ਕਿਤੇ ਟਾਵੇਂ ਟਾਵੇਂ ਦਾ ਹੋਊਗਾ ਬੱਚੇ ਦਾ।
ਨਾਲੇ ਉਹ ਕਿੰਨੇ ਨਾਂ ਰੱਖਿਆ ਵਾ, ਕਿੰਨੇ ਦੱਸਿਆ, ਉਹ ਤੁਹਾਨੂੰ ਸਾਰਾ ਆਪਾਂ ਅਗਲੇ ਵਲੌਗ ਵਿੱਚ ਦੱਸਾਂਗੇ ਵੀ ਕਿੰਨੇ ਨਾਂ ਦੱਸਿਆ।
ਹਾਂ,
ਤੁਸੀਂ ਮਾੜਾ ਜਿਹਾ ਗੈਸ ਲਾਇਓ ਤੇ ਹੁਣ ਕਮੈਂਟ ਜ਼ਰੂਰ ਕਰਿਓ ਵੀ ਕਿਹਦਾ ਗੈਸ ਸਹੀ ਸੀ ਤੇ ਕਿਹਦਾ ਗੈਸ ਨਿਕਲਿਆ ਗਲਤ ਹੈ, ਕਿਉਂਕਿ ਸਾਡੇ ਮਾਂ ਪੁੱਤਾਂ ਦਾ ਗੈਸ ਤੇ ਨਿਕਲ ਗਿਆ ਸੀ ਗਲਤ।
ਗਲਤ ਨਿਕਲਿਆ ਹੀ ਇਹਨਾਂ ਦਾ।
ਹਾਂ, ਚਲੋ ਉਦਾਂ ਕਹਿੰਦੇ ਆ ਨਾ ਕਈ ਧੀਆਂ ਨੂੰ ਵੀ ਤਰਸ ਦਿਓ, ਗੱਲ ਸਾਡੇ ਤੇ ਲਾਗੂ ਹੋਈ।
ਬਾਕੀ ਚਲੋ
ਧੀਆਂ ਵੀ ਕਹਿੰਦੇ ਆ ਵੀ ਬੜੀ ਪੂਰਨ ਭਾਗ ਕੀਤੇ ਹੋਣ, ਕਰਮ ਚੰਗੇ ਹੋਣ, ਮੰਗਿਆ ਵੀ ਨਹੀਂ ਜੇ ਮਿਲਦੀਆਂ।
ਫੇਰ ਧੀਆਂ ਮਿਲਦੀਆਂ ਕਿਤੇ। ਹਾਂ, ਵੈਸੇ ਇਹ ਆ ਵੀ ਜਿੱਦਾਂ ਧੀ ਹੁੰਦੀ ਆ, ਕੁੜੀ ਹੁੰਦੀ ਆ, ਤੇ ਉਹਨੂੰ ਜਿੱਦਾਂ ਮੁੰਡੇ ਨਾਲ ਚਲੋ ਪਿਆਰ ਤੇ ਪਿਆਰ ਹੀ ਹੁੰਦਾ ਔਲਾਦ ਨਾਲ, ਪਰ ਧੀ ਨਾਲ ਜ਼ਿਆਦਾ ਹੁੰਦਾ ਵਾ।
ਆਪਾਂ ਤੇ ਹੁਣ ਪੂਰਾ ਅਜਮਾ ਲਿਆ। ਪਿਓ ਤੇ ਧੀ ਦਾ ਰਿਸ਼ਤਾ ਹੀ ਕਹਿੰਦੇ ਏਦਾਂ ਦਾ ਵਾ।
ਹਾਂ, ਰਿਸ਼ਤਾ ਹੀ ਇਦਾਂ ਦਾ ਹੁੰਦਾ ਵਾ।
ਹਮ।
ਇਹ ਮੁੰਡੇ ਨੂੰ ਤੇ ਦਬਕਾ ਵੀ ਮਾਰ ਲੈਂਦੇ ਵੀ ਆਹ ਚੀਜ਼ ਨਹੀਂ ਮਿਲ ਸਕਦੀ ਹਲੇ, ਤੇ ਕੁੜੀ ਜੇ ਮੰਗੇ ਤੇ ਉਹਨੂੰ ਲੈ ਕੇ ਦੇਣੀ ਪੈਂਦੀ ਆ। ਦਬਕਾ ਵੀ ਨਹੀਂ ਮਾਰ ਸਕਦੇ, ਆਪਦੇ ਦਿਲ ਨੂੰ ਹੋਰ ਤਰ੍ਹਾਂ ਹੁੰਦਾ।
ਹਮ, ਚਲੋ
ਹਾਂ, ਆਪਾਂ ਕਿਤੇ ਜਾਂਦੇ ਹੋਣਾ ਨਾ ਤੇ ਆਪਾਂ ਗੱਡੀ 'ਚੋਂ ਜਾਂ ਮੋਟਰਸਾਈਕਲ ਤੋਂ ਵੇਖਣਾ ਨਾ ਕਿਤੇ ਬਾਹਰ ਕੱਪੜੇ ਟੰਗੇ ਕੁੜੀਆਂ ਦੇ, ਤੇ ਬੜਾ ਆਉਣਾ ਆਪਾਂ ਇਦਾਂ ਦੇ ਕੱਪੜੇ ਲਵਾਂਗੇ।
ਕੁੜੀਆਂ ਦੇ ਵੇਖਣੇ। ਮੈਂ ਤਾਂ ਦੱਸਿਆ ਕਿ ਤੁਹਾਨੂੰ ਆਨਲਾਈਨ ਕੱਢ ਕੱਢ ਕਲਿੱਪ ਵੇਂਦੀ ਰਹੀ, ਸੂਈਆਂ ਵੇਂਦੀ ਰਹੀ, ਸਾਬੀ ਇਦਾਂ ਦੇ ਕਲਿੱਪ ਮੰਗਾਉਣੇ ਜੀ, ਇਦਾਂ ਦੀਆਂ ਡਰੈਸ ਨਾਲ ਦੀਆਂ ਸੂਈਆਂ ਲੈਣੀਆਂ ਜੀ, ਆਹ ਕਰਨਾ ਜੀ, ਜੇ ਕਰਨਾ ਜੀ, ਛੋਟੀਆਂ ਛੋਟੀਆਂ ਜੁੱਤੀਆਂ।
ਹੂੰ। ਚਲੋ ਕੋਈ ਨਾ, ਜਦੋਂ ਸਾਡੇ ਘਰ ਫਰੇ ਫਤਿਹ ਹੋਇਆ ਸੀ ਤੇ ਸਾਡੇ ਕੋਲ ਕੁਛ ਨਹੀਂ ਸੀ, ਮਤਲਬ ਇੱਕ ਹਿਸਾਬ ਦਾ ਘਰੋਂ ਵੀ ਬੇਘਰ ਸੀ ਆਪਾਂ, ਤੇ ਮਹਾਰਾਜ ਨੇ ਜਦੋਂ ਕੁੱਖੇ ਪਿਆ ਉਹਦੀ ਸੁਣੀ, ਉਹਦੇ ਪੈਰਾਂ ਪਿੱਛੇ ਸਾਨੂੰ ਸਾਰਾ ਕੁਝ ਮਿਲਿਆ, ਸਾਡਾ ਸਾਰਾ ਕੁਝ ਬਣਿਆ, ਆਪਾਂ ਇੱਥੋਂ ਤੱਕ ਆਏ।
ਮਹਾਰਾਜ ਉਹਦੇ ਉਹਦੇ ਕਰਮ ਆਪਾਂ ਖਾਣ ਡਏ। ਹੂੰ। ਮਿਲਿਆ। ਹਾਂ।
ਤੇ ਹੁਣ ਆ ਨਵੇਂ ਬੱਚੂ ਜੀ, ਤੇ ਇਹ ਵੀ ਆਪਣੇ ਕਰਮ ਆਪਣੇ ਨਾਲ। ਕਹਿੰਦੇ ਨਾ ਕਰਮ ਬੱਚਾ ਕੋਈ ਨਹੀਂ ਕੋਈ ਕਿਸੇ ਨੂੰ ਦਿੰਦਾ ਨਾ ਕੋਈ ਕਿਸੇ ਦਾ ਖਾਂਦਾ, ਆਪਣੇ ਹੀ ਲੈ ਕੇ ਆਉਂਦਾ ਬੰਦਾ।
ਪਰ ਆਪਾਂ ਮੈਂ ਦੱਸਣ ਡਈ, ਆਪਾਂ ਫਤਿਹਵੀਰ ਦੇ ਕਰਮ ਖਾਣ ਡਏ, ਉਹਦਾ ਕਰਜ਼ਾ ਆਪਾਂ ਜਿਹੜਾ ਖਾਣ ਡੇ, ਉਹ ਸਾਨੂੰ ਸਾਡਾ ਕਰਜ਼ਾ ਚੁਕਾਉਣ ਡਿਆ ਵਾ।
ਹਾਂ, ਉਹਦੇ ਕਰਕੇ ਸਾਨੂੰ ਸਾਰਾ ਕੁਝ ਮਿਲਣ ਡਿਆ ਵਾ।
ਮਿਲਣ ਡਿਆ, ਕਿੱਥੇ ਆਪਾਂ ਕੁਛ ਵੀ ਨਹੀਂ, ਕਿੱਥੇ ਮਹਾਰਾਜ ਨੇ ਨਿਆਣਿਆਂ ਦੇ ਕਰਮਾਂ ਨੂੰ ਸਾਨੂੰ ਗੱਡੀਆਂ ਵਾਲੇ ਕਰਤਾ।
ਹਾਂ।
ਹਾਂਜੀ, ਚਲੋ ਕਾਕੇ ਨੂੰ ਦੁੱਧ ਦੇ ਲਓ ਹੁਣ।
ਮੈਂ ਤੇ ਕਹਿੰਦਾ ਨਾ ਵੀ ਸੁੱਖ ਨੂੰ ਸਾਈਕਲ ਦੀ ਵੀ ਆਸ ਨਹੀਂ ਵੀ ਆਪਾਂ ਸਾਈਕਲ ਲਵਾਂਗੇ।
ਲਵਾਂਗੇ।
ਹਾਂ।
ਬਾਕੀ ਕਹਿੰਦੇ ਨੀਤ ਸਾਫ਼ ਰੱਖੋ, ਮਹਾਰਾਜ ਭਾਗ ਆਪੇ ਲਾ ਦਿੰਦਾ।
ਇਦਾਂ ਹੀ ਆ। ਸਾਨੂੰ ਸਾਰੇ ਕਹਿੰਦੇ, ਇਹ ਨਹੀਂ ਵੀ ਆਪਾਂ ਸੋਚਦੇ ਆ, ਸਾਰੇ ਸਾਨੂੰ ਵੇਲਾ ਉਧਰੋਂ ਗਲੀ ਚੋਂ ਸਾਰੇ ਕਹਿੰਦੇ ਨਾ, ਸਾਰੇ ਹੀ ਵੀ ਬਹੁਤ ਕਰਮਾਂ ਵਾਲਾ, ਆਹ ਚੀਜ਼ਾਂ ਦੀ ਤੇ ਆਸ ਹੀ ਨਹੀਂ ਹੁੰਦੀ ਜੋ ਜੋ ਤੁਹਾਨੂੰ ਦੇਤੀਆਂ ਵਾ।
ਹੂੰ ਵੀ ਫਤਿਹ ਤੁਹਾਡਾ ਬਹੁਤ ਕਰਮਾਂ ਵਾਲਾ ਫਤਿਹ ਵੀਰ। ਮਿਲ ਵੀ ਸਾਨੂੰ ਮਹਾਰਾਜ ਨੇ ਥੋੜੇ ਜਿਹੇ ਸਮੇਂ 'ਚ ਸਾਰਾ ਕੁਛ।
ਤੇ ਆਪਾਂ ਚਾਹਿਆ ਵੀ ਨਹੀਂ ਵੀ ਸਾਨੂੰ ਮਿਲ ਜੇ। ਅੱਜ ਜਿੱਦਾਂ ਆਪਾਂ ਵੀਡੀਓ ਬਣਾਉਂਦੇ ਸੀ, ਆਪਾਂ ਆਈਫੋਨ ਲੈਣਾ ਸੀ, ਬੜੀ ਲੋੜ ਸੀ, ਸਾਡੇ ਕੋਲ ਪੈਸੇ ਨਹੀਂ।
ਨਹੀਂ ਸੋਚੇ, ਫਤਿਹ ਵੀਰ ਨੇ ਅੱਜ ਕਿਹਾ ਮੰਮਾ ਐਪਲ ਵਾਲਾ ਫੋਨ ਲੈਣਾ, ਤੇ ਦੋਵਾਂ ਦਿਨਾਂ ਬਾਅਦ ਇਹਨਾਂ ਦਿਨਾਂ ਬਾਅਦ ਸਾਨੂੰ ਮਿਲ ਗਿਆ।
ਹਾਂ, ਦੋਵਾਂ ਦਿਨਾਂ ਬਾਅਦ ਫੋਨ ਲਿਆ। ਸਾਡੀ ਕੋਈ ਵੀ ਸਲਾਹ ਨਹੀਂ। ਆਂਦਾ ਪਾ ਇਹ ਮੰਮਾ ਐਪਲ ਵਾਲਾ ਜਿਹੜਾ ਫੋਨ ਹੁੰਦਾ ਨਾ, ਜਿੱਥੇ ਸੇਬ ਨੂੰ ਦੰਦੀ ਵੱਢੀ ਹੁੰਦੀ, ਉਹ ਫੋਨ ਲੈਣਾ ਵਾ।
ਉਹ ਲਿਆਉਣਾ।
ਤੇ ਤੇ ਉਦੋਂ ਉਦੋਂ ਕੋਈ ਵੀ ਨਹੀਂ ਸਾਨੂੰ ਪਤਾ ਵੀ ਆਪਾਂ ਫੋਨ ਲੈਣਾ।
ਜਦੋਂ ਗੱਡੀ ਤੁਹਾਡੀ ਅਨਾਉਂਸ ਹੋਈ ਕਮੈਂਟਰੀ ਵਿੱਚ।
ਇੱਕਦਮ ਹੀ ਸਲਾਹ ਬਣਾਈ, ਸੁੱਖ ਆਪਾਂ ਫੋਨ ਲਈਏ ਆਈਫੋਨ, ਤੇ ਗਏ ਆਪਾਂ, ਚਲੋ ਭਾਵੇਂ ਲਿਆ ਬਜਾਜ ਕਾਰਡ ਤੇ, ਪਰ ਜਾਂਦਿਆਂ ਹੀ ਚਲੋ ਉਸੇ ਵੇਲੇ ਲੈ ਲਿਆ।
ਹਮ। ਮਿਲਿਆ ਤੇ
ਫਿਰ ਸਾਡੀ ਕੋਈ ਸਲਾਹ ਨਹੀਂ। ਤੇ ਜਦੋਂ ਗੱਡੀ ਮੈਨੂੰ ਮਿਲਣੀ ਕਬੱਡੀ 'ਚ, ਉਦੋਂ ਵੀ ਬਸ ਇਹੋ ਕਹਿਣਾ, ਪਾਪਾ ਆਪਾਂ ਕਾਲੀ ਗੱਡੀ ਲੈਣੀ ਆ, ਪਾਪਾ ਕਾਲੀ ਗੱਡੀ ਲਈ ਆ।
ਜਦੋਂ ਗੱਡੀ ਮਿਲਣੀ ਫਤਿਹ, ਉਦੋਂ ਵੀ ਗੱਡੀ ਗੱਡੀ ਹਮ।
ਕੋਈ ਵੀ ਪਤਾ ਨਹੀਂ ਵੀ ਗੱਡੀ ਲੈਣੀ ਆ।
ਤੇ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਫੋਨ ਕਰਕੇ, ਮੈਂ ਇਹ ਕਬੱਡੀ ਵੇਖ ਮੈਚ ਚੱਲਣ ਡਿਆ, ਉੱਥੇ ਮੇਰੀ ਗੱਡੀ ਅਨਾਉਂਸ ਹੋ ਗਈ ਆ, ਆਪਾਂ ਘਰ ਹੀ ਮੈਂ ਤੇ ਫਤਿਹ, ਉਦੋਂ ਵੀ ਬੜੀ ਖੁਸ਼ੀ ਹੋਈ ਇੱਕਦਮ। ਜਦੋਂ ਮੋਟਰਸਾਈਕਲ ਬੁਲਟ ਅਨਾਉਂਸ ਕੀਤਾ ਸੀ, ਉਦੋਂ ਵੀ ਤੁਸੀਂ ਭੈਣੀ ਮੀਆਂ ਖਾਨ ਕਬੱਡੀ ਕਰਨ ਡੇ ਬੋਲਣ ਡੇ ਸੀ, ਤੇ ਮੈਂ ਮਾਸੀ ਕੋਲੋਂ ਹੀ ਫੋਨ ਕੀਤਾ, ਸੁੱਖ ਲਾਈਵ ਕੱਢ ਕੇ ਵੇ ਮੇਰੇ ਲਈ ਮੋਟਰਸਾਈਕਲ ਅਨਾਉਂਸ ਹੋ ਗਿਆ ਸੀ।
ਹੂੰ ਹੂੰ
ਮਹਾਰਾਜ ਦਾ ਦਿੱਤਾ ਬੜਾ ਕੁਛ ਵਾ, ਸ਼ੁਕਰਾਨਾ ਹੀ ਆ ਹੁਣ ਤੇ।
ਹੂੰ ਨਹੀਂ ਤੇ ਬੁਲਟ ਕਿੱਥੋਂ ਕਦੀ ਵੀ ਨਹੀਂ ਲਿਆ ਜਾਣਾ, ਸੋਚਣਾ ਵੀ ਨਹੀਂ ਆਪਾਂ ਵੀ ਆਪਾਂ ਬੁਲਟ ਲੈ ਲਈਏ।
ਆਪਾਂ ਗੱਡੀ ਦਾ ਹੀ।
ਤੇ ਪਰ ਸੁੱਖ ਦਾ ਬੜਾ ਸ਼ੌਂਕ ਸੀਗਾ ਆਪਾਂ ਉਹ ਜਿਹੜਾ ਸਾਡੇ ਕੋਲ ਡਿਸਕਵਰ ਡਿਸਕਵਰ ਸੀਗਾ, ਜਦੋਂ ਆਪਾਂ ਬਾਹਰ ਬਾਹਰ ਹੀ ਜਦੋਂ ਮੈਂ ਛੁੱਟੀ ਆਇਆ ਸੀ ਤੇ ਡਿਸਕਵਰ ਕਵਰ ਤੇ ਛੋਟੇ ਘੁੰਮਣੀ ਗਏ ਸੀ ਨਾ ਬਾਬਾ ਜੀ ਦੇ, ਬਾਬਾ ਹਜ਼ਾਰਾ ਸਿੰਘ ਜੀ ਦੇ, ਤੇ ਇਹਨੇ ਕਹਿਣਾ ਸਾਬੀ ਬੁਲਟ ਲਵਾਂਗੇ ਆਪਾਂ, ਮੇਰਾ ਸ਼ੌਂਕ ਆ।
ਹਾਂ, ਬੁਲਟ ਦਾ ਹੁੰਦਾ ਮੈਨੂੰ, ਗੱਡੀ ਦਾ ਘੱਟ ਬੁਲਟ ਦਾ ਜ਼ਿਆਦਾ ਸੀ। ਹਾਂ ਹਾਂ ਹੂੰ ਮੈਨੂੰ ਬੁਲਟ ਦੀ ਰੀਝ ਵਾ।
ਹੂੰ ਚਲੋ ਆਪੇ ਦਿੱਤਾ ਉਹ ਬਾਬਾ ਦੀਪ ਸਿੰਘ ਜੀ ਨੇ, ਹਾਂ
ਚਲੋ ਮਹਾਰਾਜ ਨੇ ਸਾਰਾ ਕੁਝ ਦਿੱਤਾ, ਧੰਨ ਧੰਨ ਬਾਬਾ ਦੀਪ ਸਿੰਘ ਨੇ, ਗੁਰੂ ਰਾਮਦਾਸ ਜੀ ਨੇ। ਬਾਬਾ ਨਾਗੀਆਣਾ ਸਾਹਿਬ ਜਾਈਦਾ, ਬਾਬੇ ਨਾਗੀਆਣੇ ਸਾਹਿਬ ਜੀ ਨੇ ਝੋਲੀਆਂ ਪੂਰੀਆਂ ਭਰਤੀਆਂ ਵਾ, ਪੂਰੀਆਂ।
ਹਾਂ,
ਮਹਾਰਾਜ ਦਾ ਜਿੰਨਾ ਸ਼ੁਕਰਾਨਾ ਕਰੀਏ ਓਨਾ ਹੀ ਘੱਟ।
ਉਹਨਾਂ ਥੋੜਾ।
ਹੁਣ ਜਿੱਦਣ ਸਾਡਾ ਸਵਾ ਮਹੀਨਾ ਹੋਇਆ, ਆਪਾਂ ਬਾਬਾ ਨਾਗੀਆਣਾ ਸਾਹਿਬ ਕਾਕੇ ਨੂੰ ਖੜ ਕੇ ਮੱਥਾ ਟਿਕਾ ਕੇ ਲਿਆਉਣਾ।
ਹਾਂ, ਚਲੋ ਠੀਕ ਆ ਜੀ, ਆਪਾਂ ਨੈਕਸਟ ਵਲੌਗ 'ਚ ਦੱਸਾਂਗੇ ਵੀ ਨਾਂ ਕੀ ਰੱਖਿਆ ਵਾ।
ਅੱਜ ਦਿਲ ਦੀਆਂ ਗੱਲਾਂ ਵੀ ਹੋ ਗਈਆਂ ਨਾਲ ਆਪਣੇ।
ਸਾਰੇ ਗੈਸ ਕਰਿਓ। ਦਿਲ ਦੀਆਂ ਗੱਲਾਂ ਦੱਸੀਆਂ ਤੁਹਾਨੂੰ, ਨਾਲੇ ਰਿਆਲਟੀ ਵਾਲੀਆਂ ਸੱਚੀਆਂ।
ਸੱਚੀ।
ਤੇ ਅਗਲੇ ਵਲੌਗ 'ਚ ਦੱਸਾਂਗੇ ਆਪਾਂ ਨਾਮ ਕੀ ਰੱਖਿਆ ਵਾ, ਤੇ ਵੈਸੇ ਨਾਮ ਗੈਸ ਕਰਿਓ ਕਿ ਵੀ ਕੀ ਹੋਊਗਾ।
ਹਾਂ,
ਠੀਕ ਆ, ਫਤਿਹ ਵੀਰ ਦੇ ਨਾਲ ਰਲਦਾ ਮਿਲਦਾ ਹੀ ਆ, ਤੇ ਪਰ ਵੱਖਰਾ ਵਾ, ਬਹੁਤ ਘੱਟ ਰੱਖਿਆ ਲੋਕਾਂ ਨੇ।
ਫਤਿਹ ਵੀਰ ਦੇ ਨਾਲ ਰਲਦਾ ਮਿਲਦਾ ਜੇ। ਹਾਂ,
ਠੀਕ ਆ ਜੀ, ਓਕੇ, ਫਿਰ ਅਰਦਾਸ ਕਰਿਓ ਇਹਦੇ ਲਈ ਵੀ ਚੜ੍ਹਦੀ ਕਲਾ 'ਚ ਰਵੇ, ਠੀਕ ਠਾਕ ਰਵੇ ਤੇ ਜਵਾਨ ਪੁੱਤ ਹੋਵੇ, ਭਲਵਾਨ ਬਣੇ ਸਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ।
ਠੀਕ ਆ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।